ਭਾਰਤ ਦੀ ਸੁਪਰੀਮ ਕੋਰਟ ਦੇ ਇੱਕ ਆਦੇਸ਼ ਨੇ ਦੇਸ਼ ਭਰ ਵਿੱਚ ਰਹਿੰਦੇ ਸਿੱਖਾਂ ਦੇ ਲਈ ਰਾਹਤ ਦੀ ਖਬਰ ਦਿੱਤੀ ਹੈ। ਜੀ ਹਾਂ, ਸੁਪਰੀਮ ਕੋਰਟ ਨੇ ਭਾਰਤ ਦੇ ਸਤਾਰਾਂ ਸੂਬਿਆਂ ਤੇ ਸੱਤ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਝਾੜ ਵੀ ਪਾਈ ਹੈ ਅਤੇ ਕਿਹਾ ਕਿ ਆਨੰਦ ਮੈਰਿਜ ਐਕਟ ਦੇ ਤਹਿਤ ਸਿੱਖਾਂ ਦਾ ਜੋ ਵਿਆਹ ਰਜਿਸਟਰ ਹੁੰਦਾ ਸੀ, ਉਸ ਦੇ ਤਹਿਤ ਇਹਨਾਂ ਸੂਬਿਆਂ ਨੇ ਜੋ ਨਿਯਮ ਨਹੀਂ ਬਣਾਏ, ਤੇ ਇਹ ਵੀ ਕਿਹਾ ਕਿ ਜੇਕਰ ਵਾਅਦਾ ਕੀਤਾ ਗਿਆ ਤਾਂ ਵਾਅਦੇ ਦੀ ਜੋ ਪੂਰਤੀ ਹੈ ਉਹ ਅੱਧੀ ਕੀਤੀ ਗਈ ਹੈ। ਯਾਨੀ ਕਿ ਪਹਿਲਾਂ ਕਿਸੇ ਨੂੰ ਹੋਪ ਦਿਓ, ਕਿਸੇ ਨੂੰ ਪਹਿਲਾਂ ਤੁਸੀਂ ਉਮੀਦ ਦਿਓ ਤੇ ਫਿਰ ਉਸ ਦੀਆਂ ਉਮੀਦਾਂ ਤੇ ਖਰੇ ਨਾ ਉਤਰੋ। ਤਾਂ ਅੱਜ ਦੀ ਸਭ ਤੋਂ ਵੱਡੀ ਖਬਰ ਸਿੱਖ ਸਮਾਜ ਲਈ ਇਹ ਹੈ ਕਿ ਸੁਪਰੀਮ ਕੋਰਟ ਨੇ ਸਤਾਰਾਂ ਸੂਬਿਆਂ ਤੇ ਸੱਤ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਇਹ ਕਿਹਾ ਹੈ ਕਿ ਚਾਰ ਮਹੀਨੇ ਦੇ ਅੰਦਰ ਅੰਦਰ ਆਨੰਦ ਮੈਰਿਜ ਐਕਟ ਦੇ ਤਹਿਤ ਜੋ ਨਿਯਮ ਬਣਦੇ ਨੇ ਕਿ ਜਿਸ ਦੇ ਤਹਿਤ ਵਿਆਹ ਰਜਿਸਟਰ ਹੋ ਸਕੇ, ਉਸ ਦੇ ਤਹਿਤ ਚਾਰ ਮਹੀਨੇ ਦੇ ਅੰਦਰ ਇਹ ਕੰਮ ਪੂਰਾ ਕੀਤਾ ਜਾਵੇ ਤੇ ਰਿਪੋਰਟ ਕੀਤਾ ਜਾਵੇ। ਜੀ ਹਾਂ, ਸੁਪਰੀਮ ਕੋਰਟ ਨੇ ਇਹ ਕਹਿੰਦੇ ਹੋਏ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਨੇ ਜੋ ਤੁਹਾਨੂੰ ਸੁਣਨੀਆਂ ਚਾਹੀਦੀਆਂ ਨੇ। ਸੁਪਰੀਮ ਕੋਰਟ ਨੇ ਇਹ ਕਿਹਾ ਕਿ ਨਿਯਮ ਨਾ ਬਣਨ ਨਾਲ ਸਿੱਖ ਨਾਗਰਿਕਾਂ ਨਾਗਰਿਕਤਾ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਭਾਰਤ ਦੇ ਵਿੱਚ। ਆਨੰਦ ਮੈਰਿਜ ਐਕਟ ਬਣਾ ਤਾਂ ਦਿੱਤਾ ਗਿਆ, ਪਰ ਇਸ ਦੇ ਤਹਿਤ ਬਹੁਤ ਸਾਰੇ ਸੂਬਿਆਂ ਦੇ ਵਿੱਚ ਜੋ ਵਿਆਹ ਨੇ ਉਹ ਰਜਿਸਟਰ ਨਹੀਂ ਕੀਤੇ ਜਾ ਰਹੇ। ਇਸ ਦਾ ਅਸਰ ਸਿੱਧੇ ਤੌਰ ਤੇ ਸਿੱਖ ਸਮਾਜ ਤੇ ਪੈ ਰਿਹਾ, ਉਹਨਾਂ ਲੋਕਾਂ ਤੇ ਪੈ ਰਿਹਾ ਜੋ ਲੋਕ ਆਪਣਾ ਵਿਆਹ ਆਨੰਦ ਮੈਰਿਜ ਐਕਟ ਦੇ ਤਹਿਤ ਦਰਜ ਕਰਵਾਉਣਾ ਚਾਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਅਮੈਂਡਮੈਂਟ ਐਕਟ ਲਾਗੂ ਹੋਇਆ ਸੀ। ਹਾਲਾਂਕਿ ਉੱਨੀ ਸੌ ਨੌਂ ਦਾ ਓਰੀਜਨਲ ਕਾਨੂੰਨ ਬਣਿਆ, ਪਰ ਦੋ ਹਜ਼ਾਰ ਬਾਰਾਂ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਤੇ ਭਾਰਤ ਦੇ ਵਿੱਚ ਇਸ ਨੂੰ ਲਾਗੂ ਕਰ ਦਿੱਤਾ ਗਿਆ ਸੀ ਕਿ ਸਿੱਖਾਂ ਦੇ ਲਈ ਵੱਖਰਾ ਮੈਰਿਜ ਐਕਟ ਹੋਏਗਾ, ਉਸ ਦੇ ਤਹਿਤ ਹੀ ਜੋ ਵਿਆਹ ਨੇ ਉਹ ਰਜਿਸਟਰ ਹੋ ਸਕਣਗੇ। ਪਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਇਹ ਲਾਗੂ ਹੋ ਗਿਆ, ਨਿਯਮ ਵੀ ਬਣ ਗਏ, ਪਰ ਬਹੁਤਾਤ ਸੂਬਿਆਂ ਦੀ ਅਜਿਹੀ ਹੈ ਜਿਨ੍ਹਾਂ ਦੇ ਵਿੱਚ ਇਹ ਨਿਯਮ ਨਹੀਂ ਬਣਾਏ ਗਏ। ਇਸੇ ਕਰਕੇ ਖੱਜਲ ਖੁਆਰੀ ਹੁੰਦੀ ਸੀ ਜੋ ਸਿੱਖ ਨੇ ਉਹਨਾਂ ਨੂੰ ਆਪਣੇ ਜੋ ਵਿਆਹ ਨੇ ਉਹ ਰਜਿਸਟਰ ਕਰਾਉਣ ਦੇ ਲਈ। ਤਾਂ ਜਿਨ੍ਹਾਂ ਸੂਬਿਆਂ ਨੇ ਇਹ ਲਾਗੂ ਨਹੀਂ ਕੀਤਾ ਸੀ, ਉਹਨਾਂ ਸੂਬਿਆਂ ਦੇ ਵਿੱਚ ਲੰਬੀ ਲਿਸਟ ਹੈ, ਜਿਨ੍ਹਾਂ ਦੇ ਵਿੱਚ ਉੱਤਰਾਖੰਡ ਹੈ, ਕਰਨਾਟਕ ਹੈ, ਤਮਿਲਨਾਡੂ ਹੈ, ਝਾਰਖੰਡ ਹੈ, ਯੂਪੀ ਹੈ, ਅਸਾਮ, ਬੰਗਾਲ, ਗੁਜਰਾਤ, ਬਿਹਾਰ, ਮਹਾਰਾਸ਼ਟਰ, ਤੇਲੰਗਾਨਾ, ਨਾਗਾਲੈਂਡ, ਸਿੱਕਿਮ, ਤ੍ਰਿਪੁਰਾ, ਅਰੁਣਾਚਲ ਪ੍ਰਦੇਸ਼, ਗੋਆ, ਮਣੀਪੁਰ ਅਤੇ ਜੰਮੂ ਕਸ਼ਮੀਰ, ਲੱਦਾਖ, ਚੰਡੀਗੜ੍ਹ ਤੇ ਦਮਨ ਦੀਵ ਤੇ ਪੁਡੂਚੇਰੀ, ਅੰਡੇਮਾਨ ਨਿਕੋਬਾਰ। ਯਾਨੀ ਕਿ ਸਤਾਰਾਂ ਸੂਬੇ, ਸੱਤ ਕੇਂਦਰ ਸ਼ਾਸਿਤ ਪ੍ਰਦੇਸ਼, ਯਾਨੀ ਕਿ ਚੌਵੀ ਸਰਕਾਰਾਂ ਦੇ ਤਹਿਤ ਜੋ ਆਨੰਦ ਮੈਰਿਜ ਐਕਟ ਹੈ ਉਸ ਦੇ ਤਹਿਤ ਜੋ ਵਿਆਹ ਰਜਿਸਟਰ ਹੋਏ ਨੇ ਉਹਨਾਂ ਦੇ ਨਿਯਮ ਲਾਗੂ ਨਹੀਂ ਕੀਤੇ ਗਏ। ਇਸ ਦੇ ਉੱਪਰ ਜੋ ਕੋਰਟ ਹੈ ਉਹ ਬੇਹੱਦ ਖਫਾ ਰਿਹਾ ਤੇ ਕੋਰਟ ਦੇ ਵਿੱਚ ਜੋ ਪਟੀਸ਼ਨ ਕਰਤਾ ਸੀ ਉਹਨਾਂ ਨੇ ਕਿਹਾ ਕਿ ਸਾਨੂੰ ਜਦੋਂ ਵੀ ਵਿਆਹ ਹੁੰਦਾ ਉਸ ਤੋਂ ਬਾਅਦ ਵਿਆਹ ਦੀ ਜੋ ਮੈਰਿਜ ਸਰਟੀਫਿਕੇਟ ਹੁੰਦਾ ਉਹ ਹਾਸਲ ਕਰਨ ਦੇ ਵਿੱਚ ਬਹੁਤ ਜਦੋਜਹਿਦ ਕਰਨੀ ਪੈਂਦੀ ਹੈ, ਕਦੇ ਕਦੇ ਇਸ ਵਿਭਾਗ ਕਦੇ ਉਸ ਵਿਭਾਗ ਜਾਣਾ ਪੈਂਦਾ। ਇਸ ਦੇ ਉੱਪਰ ਕੋਰਟ ਨੇ ਸੰਗਿਆਨ ਲਿਆ, ਕੋਰਟ ਨੇ ਕਰੜੀ ਜੋ ਆਪਣੀ ਟਿੱਪਣੀ ਹੈ ਉਹ ਦਿੱਤੀ ਤੇ ਉਸ ਤੋਂ ਬਾਅਦ ਕਿਹਾ ਕਿ ਆਨੰਦ ਮੈਰਿਜ ਐਕਟ ਨੂੰ ਮਾਨਤਾ ਤਾਂ ਦਿੱਤੀ ਗਈ ਹੈ, ਪਰ ਰਜਿਸਟ੍ਰੇਸ਼ਨ ਦੀ ਵਿਵਸਥਾ ਨਾ ਹੋਣ ਕਾਰਨ ਇਹ ਵਾਅਦਾ ਅੱਧਾ ਨਿਭਾਇਆ ਗਿਆ ਹੈ। ਸੰਵਿਧਾਨ ਦੀ ਭਾਵਨਾ ਇਹੀ ਕਹਿੰਦੀ ਹੈ ਕਿ ਹਰ ਨਾਗਰਿਕ ਦੇ ਅਧਿਕਾਰ ਸਮਾਨ ਰੂਪ ਨਾਲ ਸੁਰੱਖਿਅਤ ਹੋਣ। ਤਾਂ ਅੱਜ ਬਹੁਤ ਅਹਿਮ ਟਿੱਪਣੀ ਕੀਤੀ ਹੈ ਸੁਪਰੀਮ ਕੋਰਟ ਨੇ। ਤੁਹਾਨੂੰ ਜਲਦੀ ਜਲਦੀ ਦੱਸ ਦਈਏ ਕਿ ਪੰਜ ਜਿਹੜੀਆਂ ਅਜਿਹੀਆਂ ਮੁੱਖ ਗੱਲਾਂ ਸੁਪਰੀਮ ਕੋਰਟ ਨੇ ਕੀਤੀਆਂ ਨੇ, ਉਹ ਤੁਹਾਡੇ ਸਾਹਮਣੇ ਅਸੀਂ ਰੱਖੀਏ। ਸੁਪਰੀਮ ਕੋਰਟ ਨੇ ਪੰਜ ਗੱਲਾਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਜਿਹੜੀ ਕਹੀ, ਉਹ ਕਹੀ ਕਿ ਸਾਰੇ ਕੇਂਦਰ ਸ਼ਾਸਿਤ ਪ੍ਰਦੇਸ਼ ਚਾਰ ਮਹੀਨਿਆਂ ਦੇ ਵਿੱਚ ਨਿਯਮ ਬਣਾ ਕੇ ਉਸ ਦਾ ਜੋ ਡਿਟੇਲ ਆ ਉਹ ਜਾਰੀ ਕਰਨ। ਚਾਰ ਮਹੀਨੇ ਤੋਂ ਵੱਧ ਦਾ ਸਮਾਂ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਕਿਹਾ ਗਿਆ ਕਿ ਨਿਯਮ ਨਾ ਬਣਨ ਤੱਕ ਸਾਰੇ ਸਿੱਖਾਂ ਦੀਆਂ ਸਿੱਖਾਂ ਦੇ ਜੋ ਵਿਆਹ ਹੁੰਦੇ ਨੇ, ਉਹ ਮੌਜੂਦਾ ਕਾਨੂੰਨ ਦੇ ਤਹਿਤ ਰਜਿਸਟਰ ਹੋਣਗੇ। ਯਾਨੀ ਕਿ ਆਨੰਦ ਮੈਰਿਜ ਐਕਟ ਜਿੱਥੇ ਜਿੱਥੇ ਲਾਗੂ ਹੈ, ਉੱਥੇ ਜੇਕਰ ਨਿਯਮ ਨਹੀਂ ਵੀ ਬਣੇ ਤਾਂ ਨਿਯਮ ਬਣ ਜਾਣਗੇ, ਪਰ ਵਿਆਹ ਉਸੇ ਆਨੰਦ ਮੈਰਿਜ ਐਕਟ ਦੇ ਤਹਿਤ ਹੀ ਰਜਿਸਟਰ ਹੋਏਗਾ, ਜੋ ਬੇਹੱਦ ਅਹਿਮ ਗੱਲ ਹੈ। ਉਸ ਤੋਂ ਬਾਅਦ ਕਿਹਾ ਕਿ ਜਿਨ੍ਹਾਂ ਸੂਬਿਆਂ ਦੇ ਵਿੱਚ ਨਿਯਮ ਬਣੇ ਨੇ, ਉਹ ਤਿੰਨ ਮਹੀਨਿਆਂ ਦੇ, ਹਾਲਾਂਕਿ ਕਈ ਸੂਬਿਆਂ ਦੇ ਨਿਯਮ ਬਣ ਵੀ ਚੁੱਕੇ ਨੇ ਪਰ ਸਰਕੂਲਰ ਜਾਰੀ ਨਹੀਂ ਹੈ, ਲੋਕਾਂ ਨੂੰ ਕਲੈਰਿਟੀ ਨਹੀਂ ਹੈ। ਇਸ ਕਰਕੇ ਕਿਹਾ ਗਿਆ ਕਿ ਅਧਿਕਾਰੀਆਂ ਨੂੰ ਤਿੰਨ ਮਹੀਨੇ ਦੇ ਅੰਦਰ ਅੰਦਰ ਸਰਕੂਲਰ ਜਾਰੀ ਕਰਕੇ ਇਹ ਦੱਸੋ ਕਿ ਇਹ ਕਿਹੜੇ-ਕਿਹੜੇ ਨਿਯਮ ਨੇ, ਤਾਂ ਕਿ ਲੋਕਾਂ ਦੇ ਵਿੱਚ ਇਹ ਜਾਗਰੂਕਤਾ ਦੇ ਤੌਰ ਤੇ ਭੇਜੇ ਜਾ ਸਕਣ। ਅਗਲੀ ਗੱਲ ਕਹੀ ਗਈ ਕਿ ਹਰ ਸੂਬਾ ਦੋ ਮਹੀਨੇ ਦੇ ਵਿੱਚ ਸਕੱਤਰ ਪੱਧਰ ਦਾ ਨੋਡਲ ਅਧਿਕਾਰੀ ਨਿਯੁਕਤ ਕਰੇ। ਜੇਕਰ ਕਿਸੇ ਨੂੰ ਕੋਈ ਸਮੱਸਿਆ ਆਂਦੀ ਹੈ ਤਾਂ ਉਹ ਆਪਣੀ ਸਮੱਸਿਆ ਨੋਡਲ ਅਧਿਕਾਰੀ ਤੱਕ ਲੈ ਕੇ ਜਾ ਸਕਦਾ ਹੈ, ਤਾਂ ਜੇਕਰ ਕੋਈ ਸਮੱਸਿਆ ਆਏ ਤਾਂ ਉਹ ਨੋਡਲ ਅਧਿਕਾਰੀ ਉਸ ਨੂੰ ਸੁਲਝਾ ਸਕਦਾ ਹੈ ਤੇ ਉਸ ਦੀ ਜਵਾਬਦੇਹੀ ਵੀ ਤੈਅ ਕੀਤੀ ਜਾ ਸਕਦੀ ਹੈ। ਉਸ ਤੋਂ ਬਾਅਦ ਕਿਹਾ ਕਿ ਕੇਂਦਰ ਦੋ ਮਹੀਨੇ ਦੇ ਵਿੱਚ ਜੋ ਵੀ ਮਾਡਲ ਨਿਯਮ ਨੇ, ਜਿਹੜੇ ਵੀ ਨਿਯਮ ਤੈਅ ਕੀਤੇ ਗਏ ਨੇ, ਉਹ ਸਾਰੇ ਸੂਬਿਆਂ ਨੂੰ ਭੇਜੇ ਤੇ ਇਹ ਛੇ ਮਹੀਨੇ ਦੇ ਅੰਦਰ ਅੰਦਰ ਇਹ ਇੰਸ਼ੋਰ ਕੀਤਾ ਜਾਵੇ ਕਿ ਸਾਰੇ ਪਾਸੇ ਇਹ ਜੋ ਕਾਨੂੰਨ ਦੇ ਨਿਯਮ ਨੇ ਉਹ ਲਾਗੂ ਹੋਏ ਕਿ ਨਹੀਂ ਹੋਏ। ਤਾਂ ਆਨੰਦ ਮੈਰਿਜ ਐਕਟ ਦੇ ਨੂੰ ਲੈ ਕੇ ਸਿੱਖ ਸਮਾਜ ਜਾਂ ਸਿੱਖ ਲੀਡਰ ਨੇ ਬਹੁਤ ਲੰਬੇ ਸਮੇਂ ਤੋਂ ਇਸ ਦੇ ਲਈ ਜਦੋਜਹਿਦ ਕਰ ਰਹੇ ਸੀ ਕਿ ਸਿੱਖਾਂ ਦਾ ਜੋ ਵਿਆਹ ਹੈ ਉਹ ਆਨੰਦ ਮੈਰਿਜ ਐਕਟ ਦੇ ਤਹਿਤ ਦਰਜ ਕਰਵਾਇਆ ਜਾਵੇ। ਇਸ ਨੂੰ ਸਫਲਤਾ ਮਿਲੀ ਦੋ ਹਜ਼ਾਰ ਬਾਰਾਂ ਦੇ ਵਿੱਚ, ਜਦੋਂ ਅਮੈਂਡਮੈਂਟ ਕੀਤਾ ਗਿਆ ਤੇ ਪੂਰੇ ਦੇਸ਼ ਵਿੱਚ ਇਸ ਆਨੰਦ ਮੈਰਿਜ ਐਕਟ ਨੂੰ ਲਾਗੂ ਕੀਤਾ ਗਿਆ ਸੀ। ਹਾਲਾਂਕਿ ਉਸ ਤੋਂ ਪਹਿਲਾਂ ਸਿੱਖਾਂ ਦੇ ਜੋ ਵਿਆਹ ਸੀ ਉਹ ਹਿੰਦੂ ਮੈਰਿਜ ਐਕਟ ਦੇ ਕਲੌਜ਼ ਦੇ ਤਹਿਤ ਦਰਜ ਹੁੰਦੇ ਸੀ, ਪਰ ਦੋ ਹਜ਼ਾਰ ਬਾਰਾਂ ਦੇ ਅਮੈਂਡਮੈਂਟ ਤੋਂ ਬਾਅਦ ਇਹ ਐਕਟ ਲਾਗੂ ਹੋਇਆ, ਪਰ ਨਿਯਮ ਬਹੁਤੇ ਸੂਬਿਆਂ ਦੇ ਵਿੱਚ ਨਹੀਂ ਸੀ। ਅੱਜ ਸੁਪਰੀਮ ਕੋਰਟ ਦੀ ਇਹ ਜੋ ਟਿੱਪਣੀ ਹੈ, ਜੋ ਇਹ ਡਾਇਰੈਕਸ਼ਨਸ ਨੇ, ਉਹ ਕਾਫੀ ਅਹਿਮ ਨੇ ਸਿੱਖ ਸਮਾਜ ਦੇ ਲਈ।